ਅੱਜ ਅੰਮ੍ਰਿਤਸਰ ਦੇ ਇਲਾਕਾ ਅਬਲ ਕਲਾ ਵਿਖੇ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਜੂਨੀਅਤ ਦੇ ਪ੍ਰਧਾਨ ਸਰਦਾਰ ਸਵੰਦਰ ਸਿੰਘ ਜੀ ਦੀ ਅਗਵਾਈ ਹੇਠ ਆਪਣੀਆਂ ਲੰਬੇ ਸਮੇਂ ਤੋਂ ਚਲੀਆਂ ਆ ਰਹੀਆਂ ਹੱਕੀ ਮੰਗਾਂ ਨੂੰ ਲੈ ਕੇ ਮਹੀਨਾਵਾਰੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਵੱਖ-ਵੱਖ ਪਿੰਡਾਂ ਵਿੱਚੋਂ ਆਏ ਮਜ਼ਦੂਰ ਹਾਜ਼ਰ ਸਨ ਅਤੇ ਬੁਲਾਰਿਆਂ ਵੱਲੋਂ ਆਪਣੀਆਂ ਹੱਕੀ ਮੰਗਾਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਅਗਰ ਸਾਡੀਆਂ ਹੱਕੀ ਮੰਗਾਂ ਬਾਰੇ ਧਿਆਨ ਨਹੀਂ ਦਿੱਤਾ ਗਿਆ ਤੇ ਅਸੀਂ ਸੜਕਾਂ ਤੇ ਰੋਸ਼ ਮੁਜ਼ਾਰਾ ਕਰਾਂਗੇ ਤੇ ਅਨਸਖਾ ਵੀ ਘਟਨਾ ਹੋਣ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ ਬੋਲ ਬਾਕੀ ਬਿਨਾਂ ਹੁਣ ਮੇਲੇਟ ਕਰਨਾ ਅਸੀਂ ਪਿਆ ਵੀ ਚੱਲਦੇ ਆ ਤੇ ਰਹੋ ਜੀ ਅਗਲੀ ਵਾਰੀ ਆਓ ਕਹਿੰਦਾ ਮੇਰਾ ਮਤਬਨ ਇਹ ਆ ਵੀ ਵਾਕਿਆ ਹੀ ਆਪਾਂ ਇਸ ਚੀਜ਼ ਬਾਰੇ ਬਹੁਤ ਜ਼ਿਆਦਾ ਪਿੱਛੇ ਆ ਗਏ ਆ ਸਿਰਫ ਇਹ ਆਪਣੀ ਬਰਾਦਰੀ ਜਿਹੜੀ ਆ ਸਾਰਿਆਂ ਦੇ ਪਿਛੇ ਆ ਤਰਖਾਨ ਲੈ ਲੋ ਜਮਿਆਰ ਲੈ ਲੋ ਮਾਲਾਂ ਵਿੱਚੋਂ ਆਪਾਂ ਉਹਨਾਂ ਜਿਹੜੇ ਜਨਾਬੀ ਉਹਨਾਂ ਬਾਕੀ ਉਹਨਾਂ ਦੇ ਵਿੱਚ ਪਾਵਰ ਆਫ ਪੋਸਟ ਰੱਖਿਆ ਉਹਨਾਂ ਨੇ ਉਹ ਆਪਣੇ ਹੱਕ ਜਿਹੜੇ ਲੈਂਦੇ ਆ ਹਰ ਇੱਕ ਜੀਸ਼ਮਾਸ ਤੋਂ ਸੂਚ ਕਰਦੇ ਆ ਸਰਕਾਰ ਦੇ ਕੋਲੋਂ ਸਿਰਫ ਇਹ ਆਪਣੀ ਬਰਾਦਰੀ ਜਿਹੜੀ ਆ ਪਿੰਡਾਂ ਦੇ ਵਿੱਚੋਂ ਉੱਠ ਕੇ ਆਪਣੀ ਬਰਾਦਰੀ ਜਿਹੜੀ ਆ ਨਹੀਂ ਕਹਾਵ-ਜਾਵ ਹੈਗੀ ਨਾ ਲੈ ਕਿ ਜਿਵੇਂ ਸਾਡੀਆਂ ਮਜਦੂਰਾਂ ਦੀਆਂ ਕਾਪੀਆਂ ਬਣਦੀਆਂ ਨੇ ਤੇ ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦੇ ਪੈਸੇ ਆਉਂਦੇ ਆ। ਆਪਾਂ ਨੂੰ ਧਿਆਨ ਦੇਣਾ ਚਾਹੀਦਾ ਸਾਡੇ ਕੱਟ ਕਰਨ ਦਾ ਕਾਹਲੀ ਫਾਇਦਾ ਕਿ ਜਾਂ ਸਾਡੇ ਬੱਚਿਆਂ ਨੂੰ ਕਾਹਲੀ ਸੁਰੱਖਤਾ ਮਿਲਣ ਤੇ ਸਾਡੇ ਬੱਚੇ ਵੱਧ ਤੋਂ ਵੱਧ ਪੜਨਾ ਤੇ ਸਾਡੇ ਬੱਚੇ ਜਿਹੜੇ ਆ ਜਾਂ ਕੋਈ ਵਕੀਲ ਬਣੇ ਕੋਈ ਡਾਕਟਰ ਬਣੇ ਉਹਨਾਂ ਨੂੰ ਸੁਰੱਖਤਾ ਮਿਲਣਗੀਆ ਪੈਸੇ ਮਿਲਣਗੇ ਵੱਧ ਤੋਂ ਵੱਧ ਤੇ ਫੇਰ ਹੀ ਉਹ ਅੱਗੇ ਜਾ ਸਕਦੇ ਆ। ਸਾਡ ਕੋਈ ਨਾ ਪੈਸਾ ਹੈ ਨਹੀਂ ਆ ਕਿ ਜਿਹੜਾ ਅਸੀਂ ਲਾ ਦਈਏ। ਕੋਇਕ ਮਜ਼ਬੂਰ ਬੰਦਾ ਕਿੰਨਾ ਕ ਪੈਸਾ ਲਾ ਸਕਦਾ ਆਪਣੇ ਜੋ ਵੀ ਬੱਚੇ ਆ ਛੋਟੇ ਬੱਚੇ ਆ ਜਾਂ ਬੱਚੀਆਂ ਵਾਂ ਉਹਨਾਂ ਨੂੰ ਵੱਧ ਤੋਂ ਵੱਧ ਪੜ੍ਹਾਈ ਵਾਲੇ ਬੰਦੇ ਨੂੰ ਪਲੇਰ ਨਾਲ ਕਰੋ ਨੂੰ ਵੀ ਪੜ੍ਹਾਈ ਜਿਹੜੀ ਆ ਵੱਧ ਤੋਂ ਵੱਧ ਤੁਸੀਂ ਕਰੋ ਬਾਕੀ ਜਿਹੜੇ ਕੇਵੀ ਸਾਡੇ ਤੱਕੇਛਾਈਆਂ ਹੁੰਦੀਆਂ ਨੇ ਜੋ ਤੱਕੇਛਾਈਆਂ ਜਿਹੜੀਆਂ ਉਹ ਗਰੀਬ ਵਰਗ ਦੇ ਨਾਲ ਹੋਣੀਆਂ ਨੇ ਅਮੀਰ ਵਰਗ ਦੇ ਨਾਲ ਤੱਕੇਛਾਈ ਨਹੀਂ ਹੋ ਸਕਦੀ ਕਿਉਂ ਕਿਉਂ ਨਾ ਕੋ ਪਾਪਰਾ ਨੇ ਕਿਉਂ ਜਾਂ ਜਿਹੜੇ ਸਾਡੇ ਅੰਨੇ ਉੱਪਰ ਗਏ ਨੇ ਕਹੇ ਨੇ ਤੁਹਾਡੀ ਗੱਲ ਨਹੀਂ ਕੱਦਿ ਤੂੰ ਸਾਡੀ ਟਿਕਟ ਦੇ ਉੱਪਰ ਜਿੱਤਿਆ ਜਾਂ ਤੂੰ ਬੋਲਿਆ ਕਿ ਤੈਨੂੰ ਅੱਗੇ ਤੋਂ ਟਿਕਟ ਨਹੀਂ ਮਿਲੇਗੀ ਉਹਨੇ ਡਰਦੇ ਨੇ ਉਹ ਉੱਥੇ ਹੀ ਬਹਿ ਜਾਣਾ ਦੀ ਮਤਲਬ ਹੈ ਕਿ ਸਾਨੂੰ ਜਾਗਰਤੀ ਹੁੰਦੀ ਹੈ ਮੀਟਿੰਗ ਦੇ ਵਿੱਚ ਆਪਾਂ ਜਾਗਦੇ ਆਣ ਕਿ ਕਿਉਂਕਿ ਜਿਹੜੇ ਸਾਡੇ ਹੱਕ ਆ ਇਹ ਅੱਗੇ ਸਾਡੇ ਕੋਈ ਹੋਏ ਆ ਜਿਹੜੇ ਜਾਗ ਕੇ ਆਪਣੇ ਹੱਥ ਲੈਂਦੇ ਆ ਉਹਨਾਂ ਨੂੰ ਹੱਕ ਮਿਲਦੇ ਆ ਸੁੱਤੇ ਪਿਆ ਕਿਸੇ ਨੂੰ ਆਪਣਾ ਹੱਕ ਨਹੀਂ ਜੇ ਮਿਲਦਾ ਤੇ ਉਹ ਮੇਰੇ ਸਾਥੀਓ ਇਹ ਜੂਨੀਅਨ ਦੇ ਸਾਰੇ ਆਪਾਂ ਵੱਧ ਤੋਂ ਵੱਧ ਮੈਂਬਰ ਬਣਈਏ ਜਿੰਨੇ ਵੀ ਆਪਣੇ ਪਿੰਡਾਂ ਚ ਰਿਸ਼ਤੇਦਾਰ ਹੋਰ ਵੀ ਕੋਈ ਸਾਥੀ ਬੇਲੀ ਉਹਨਾਂ ਨੂੰ ਪ੍ਰੇਰਨਾ ਦਈਏ ਕਿ ਆਪਾਂ ਆਪਣੇ ਹੱਕ ਲੈਣ ਵਾਸਤੇ ਇਹ ਜਿਹੜੀ ਮਜ਼ਦੂਰ ਜੂਨੀਅਨ ਬਣੀ ਆ ਇਸ ਜੂਨੀਅਨ ਦੇ ਮੈਂਬਰ ਬਣਈਏ ਔਰ ਆਪਣੀ ਤਾਕਤ ਜਿਹੜੀ ਆ ਵੱਧ ਤੋਂ ਵੱਧ ਬਣਾਈਏ ਜਿਵੇਂ ਜਿਵੇਂ ਸਾਡਾ ਪਰਿਵਾਰ ਵੱਡਾ ਹੁੰਦਾ ਜਾਊ ਸਾਡੀ ਤਾਕਤ ਵੱਧਦੀ ਜਾਊਗੀ ਫਿਰ ਸਰਕਾਰਾਂ ਜਿਹੜੀਆਂ ਨੇ ਸਾਡੇ ਹੱਕ ਦਬਾ ਕੇ ਬੈਠੀਆਂ ਹੋਈਆਂ ਨੇ ਔਰ ਵੀ ਜੜੀਆਂ ਕੋਈ ਤੁਹਾਨੂੰ ਕਿਆ ਵਾ ਪੀ ਇਹ ਨਵਾ ਸਕਦੇ ਆ ਮੈਂ ਕੀ ਸਾਡੇ ਪਾਵਰ ਨਹੀਂ ਆ ਅਗੀ ਤਾਂ ਫੜ ਕੇ ਮੈਂ ਦਿੱਲੀ ਦਾ ਇਹ ਪਿਆਰ ਰੱਖ ਕੇ ਜੇ ਸਾਡੇ ਕੋਈ ਇਕਤਾ ਸਾਡੀ ਹੋਈ ਦੇਖੀ ਇਕਤਾ ਨਹੀਂ ਪਰੇ ਇਕਤਾ ਬਣਾਉਣ ਕਿ ਆਪਾਂ ਆਪੇ ਸਾਡੇ ਕੋਲ ਗੁਰੂ ਮਹਾਰਾਜ ਨੇ ਬਾਬਾ ਜੀਉਂ ਸਿੰਘ ਜੀ ਨੇ ਗੁਰੂ ਬਾਲਮੀਪੁਰਾਨ ਜੀ ਨੇ ਇਹਾਨੂੰ ਪਾਵਰਾਂ ਦਿੱਤੀਆਂ ਆ ਦੇ ਸ੍ਰੀ ਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੇ ਭਾਜੀ ਸਾਹਿਬ ਜੀ ਇਹ ਭਰਾਵਾਂ ਨੂੰ ਬੇਨਤੀ ਆ ਕਿ ਆਪਾਂ ਨੂੰ ਪਾਵਰਾ ਸਾਰਾ ਪਤਾ ਵੀ ਆਪਾਂ ਨੂੰ ਪਾਵਰਾ ਜਿਹੜੀਆਂ ਗੂਆਂ ਦੇ ਤੇ ਦੇਣਾ ਤੇ ਚਲੇ ਕਿੱਥਾ ਆਪਾਂ ਆਪਣੇ ਕੋਲ ਭਾਵੇਂ ਆਪਾਂ ਮੇਲੇ ਕਰਦੇ ਵਿੱਚ ਪਈ ਨਹੀਂ ਰਹਿਣ ਦੋ ਕੋਈ ਅਗਲੀ ਵਾਰੀ ਆਜੋ ਕੰਦੋਂ ਮੇਰਾ ਮਤਬ ਉਹ ਇਹ ਆ ਵੀ ਵਾਕਿਆ ਹੀ ਆਪਾਂ ਇਸ ਚੀਜ਼ ਬਾਰੇ ਬਹੁਤ ਜ਼ਿਆਦਾ ਪਿੱਛੇ ਹੈਗੇ ਆ ਸਿਰਫ ਇਹ ਉਹਨਾਂ ਚਰਨੀ ਜਨਾ ਚ ਉਹਨਾਂ ਬਾਕੀ ਉਹਨਾਂ ਦੇ ਵਿੱਚ ਪਾਵਰ ਆਫ ਫੋਲਡ ਰੱਖਿਆ ਉਹਨਾਂ ਨੇ ਸਾਡੇ ਕੋਲ ਬਿਲਕੁਲ ਨਹੀਂ ਆ ਜੀ ਜਦੋਂ ਉਹਦਾ ਫਾਇਦਾ ਕਿੱਥੇ ਹੈ ਉਹ ਨਹੀਂ ਹੈ ਉਹਨਾਂ ਨੇ ਸਭ ਤੋਂ ਵੱਧ ਹੀ ਕਹਿੰਦੇ ਕਿ ਆਪਾਂ ਨਹੀਂ ਆਉਂਦੇ ਪੂਰਾ ਸਾਡੀ ਕੋਈ ਨਹੀਂ ਆਪਾਂ ਤੇ ਰਾਜ ਉਹਨਾਂ ਚਰਨੀ ਕਰ ਸਕਦੇ ਜਨਾ ਚ ਉਹ ਚੀਜ਼ਾਂ ਨੂੰ ਆਪਾਂ ਬਾਹਰ ਨਹੀਂ ਕਰ ਸਕਦੇ जॾहिं वॾे मगन दसी वरी सिखिया जल्द बि ਇਹ ਮਤਲਬ ਹੈ ਕਿ ਟੀਵੀ ਦੇ ਵਿੱਚ ਆਪਾਂ ਜਾਗਦੇ ਆਣ। ਕਿਉਂਕਿ ਜਿਹੜੇ ਸਾਡੇ ਹੱਕ ਦੀਆਂ ਬਣੀਆਂ ਜਿੰਨੇ ਵੀ ਆਪਣੇ ਪਿੰਡਾਂ 'ਚ ਰਿਸ਼ਤੇਦਾਰ ਹੋਰ ਵੀ ਕੋਈ ਸਾਥੀ ਬੇਲੀ ਉਹਨਾਂ ਨੂੰ ਪ੍ਰੇਰਣਾ ਦਈਏ ਕਿ ਆਪਾਂ ਆਪਣੇ ਹੱਕ ਲੜਾਂ ਮੈਂ ਮੰਗਲ ਸਿੰਘ ਮੁਖਬਲਾਰਾ ਪੰਜਾਬ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਅੱਜ ਜੋ ਇੱਥੇ ਸਾਡੀ ਮੀਟਿੰਗ ਹਰ ਮਹੀਨੇ ਦੇ ਵਿੱਚ ਇੱਕ ਦਿਨ ਮੱਛਿਆ ਦਾ ਹੁੰਦਾ ਹੈ ਉਸ ਦਿਨ ਤੇ ਰੱਖੀ ਜਾਂਦੀ ਹੈ ਅੱਜ ਇਸ ਪਿੰਡ ਦੇ ਵਿੱਚ ਵੀ ਕਾਫੀ ਮਜ਼ਦੂਰ ਵਰਗ ਦੇ ਲੋਕ ਇਕੱਠੇ ਹੋਏ ਉਹਨਾਂ ਨੂੰ ਆਪਣੇ ਹੱਕਾਂ ਨੂੰ ਲੈਣ ਵਾਸਤੇ ਜਾਗਰੂਕ ਕੀਤਾ ਪੰਜਾਬ ਪ੍ਰਧਾਨ ਜੀ ਉਹਨਾਂ ਨੇ ਵੀ ਇੱਥੇ ਆਣ ਕੇ ਇਹਨਾਂ ਨੂੰ ਸੁਝਾਅ ਦਿੱਤੇ ਕਿ ਆਪਾਂ ਆਪਣੇ ਹੱਕ ਕਿਸ ਤਰੀਕੇ ਨਾਲ ਸਰਕਾਰਾਂ ਕੋਲੋਂ ਲੈ ਸਕਦੇ ਆ ਆਪਣੇ ਹੱਕ ਲੈਣ ਵਾਸਤੇ ਸਾਨੂੰ ਸੰਘਰਸ਼ ਕਰਨ ਦੀ ਲੋੜ ਹੈ ਜਿੰਨੀ ਦੇਰ ਆਪਾਂ ਇਕੱਠੇ ਹੋ ਕੇ ਕੋਈ ਸੰਘਰਸ਼ ਨਹੀਂ ਕਰਦੇ ਆਪਣੇ ਹੱਕਾਂ ਦਾ ਉਨੀ ਦੇਰ ਸਾਨੂੰ ਇਹ ਹੱਕ ਸਰਕਾਰਾਂ ਕੋਲ ਨਹੀਂ ਮਿਲਦੇ ਔਰ ਬਾਕੀ ਆਪਾਂ ਆਪਣੀ ਮੈਂਬਰਸ਼ਿਪ ਨੂੰ ਹੋਰ ਵਧਾ ਰਹੇ ਆ ਪੀ ਜਿੰਨੀ ਵੀ ਸਾਡੇ ਨਾਲ ਸਾਡੀ ਮੈਂਬਰਸ਼ਿਪ ਵਧਦੀ ਜਾਏਗੀ ਔਰ ਸਾਡੀ ਜਿਹੜੀ ਯੂਨੀਅਨ ਦੀ ਪਾਵਰ ਮਜ਼ਬੂਤ ਹੁੰਦੀ ਜਾਏਗੀ ਤੇ ਸਾਡੇ ਨਾਲ ਜੋ ਆਪਣੀਆਂ ਵਧੀਆਂ ਹੁੰਦੀਆਂ ਨੇ ਉਹਨਾਂ ਨੂੰ ਵੀ ਰੋਕਿਆ ਜਾਏਗਾ ਜਿਹੜੀਆਂ ਸਾਡੇ ਮਜ਼ਦੂਰ ਵਰਗ ਦੇ ਕੰਮ ਨਹੀਂ ਹੁੰਦੇ ਉਹ ਵੀ ਸਰਕਾਰੀ ਦਰਬਾਰੇ ਜਾ ਕੇ ਸਾਡੀ ਯੂਨੀਅਨ ਦੇ ਪੰਜਾਬ ਪ੍ਰਧਾਨ ਕਰਾਉਣਗੇ ਇਹਨਾਂ ਕੋ ਜੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਸਿੰਦਰ ਸਿੰਘ ਪਿੰਡ ਬਲ ਕਲਾ ਤੋਂ ਸੂਬਾ ਪ੍ਰੈਜ਼ੀਡੈਂਟ ਅੱਜ ਇਹ ਜੋ ਮੀਟਿੰਗ ਰੱਖੀ ਗਈ ਹੈ ਕਿ ਜੋ ਸਾਡੇ ਮਜ਼ਦੂਰ ਵਰਗਿਆ ਇਹਨਾਂ ਦੇ ਨਾਲ ਜਿਵੇਂ ਧੱਕੇਸ਼ਾਹੀਆਂ ਇਹਨਾਂ ਹੱਕ ਇਹਨਾਂ ਦੇ ਹੱਕਾਂ ਦੇ ਉੱਪਰ ਡਾਕਾ ਸਰਕਾਰਾਂ ਮਾਰਦੀਆਂ ਨੇ ਕਿ ਸਰਕਾਰਾਂ ਜਿਹੜੀਆਂ ਇਹਨਾਂ ਦਾ ਗਲਤ ਫਾਇਦਾ ਉਠਾਉਂਦੀਆਂ ਨੇ ਕਿ ਉਹ ਇਹਨਾਂ ਕੋ ਵੋਟਾਂ ਪਵਾ ਕੇ ਕਿ ਇਹਨਾਂ ਨੂੰ ਹੀ ਫਿਰ ਕੁੱਟ ਦਿਆ ਨੇ ਜਿੱਥੇ ਧੱਕੇਸ਼ਾਈ ਹੁੰਦੀ ਆ ਇਹ ਇੱਕ ਮਜ਼ਦੂਰ ਵਰਗ ਦੇ ਨਾਲ ਹੁੰਦੀ ਆ ਅਮੀਰ ਦੇ ਨਾਲ ਕਿਤੇ ਧੱਕੇਸ਼ਾਈ ਨਹੀਂ ਹੁੰਦੀ ਕਿਉਂ ਜਿਹੜਾ ਅਮੀਰ ਆ ਉਹਦੇ ਕੋਲ ਪੈਸਾ ਤੇ ਉਹਦੇ ਜਿਹੜੇ ਅਫਸਰ ਨੇ ਉਹ ਲੱਗੇ ਨੇ ਮਜ਼ਦੂਰ ਦੇ ਨਾਂ ਤੇ ਕੋਈ ਅਫਸਰ ਆ ਨਾ ਇਹਦਾ ਕੋਈ ਐਮ.ਐਲ.ਏ ਆ ਨਾ ਇਹਦੇ ਕੋਲ ਕੋਈ ਪੈਸਾ ਵਾ ਵੇਖੋ ਅਸੀਂ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਜਿਹੜੀ ਐ ਇੱਕ ਕੰਮ ਕਰ ਰਹੀ ਐ ਜਿੱਥੇ ਵੀ ਤੱਕੇਸ਼ਾਈ ਹੁੰਦੀ ਐ ਇਹ ਉੱਥੇ ਨਾਲ ਜਾ ਕੇ ਖਲੋਂਦੀ ਐ ਕਿ ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਆਂ ਕਿ ਜੋ ਵੀ ਇਹ ਤੱਕੇਸ਼ਾਈਆਂ ਸਾਡੇ ਗਰੀਬ ਵਰਗ ਨਾਲ ਹੁੰਦੀਆਂ ਨੇ ਕਿਉਂ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜਾਂਦੇ ਤੱਕੇਸ਼ਾਈਆਂ ਨੂੰ ਜਿੱਥੇ ਵੀ ਗਰੀਬ ਨਾਲ ਧੱਕੇਸ਼ਾਹੀ ਹੁੰਦੀ ਆ ਉਹਨੂੰ ਰੋਕੋ ਨਹੀਂ ਤੇ ਫਿਰ ਸ਼ਰਕਾਂ ਦੇ ਉੱਤੇ ਆਣ ਕੇ ਤੇ ਅਸੀਂ ਮਜਾਰੇ ਕਰਾਂਗੇ ਤੇ ਰੋਸ ਮਜਾਰੇ ਕਰਾਂਗੇ ਸਰਕਾਰ ਦੇ ਉਲਟ ਫਿਰ ਬੋਲਾਂਗੇ ਵੇਖੋ ਇਹ ਸਾਡਾ ਜਿਹੜਾ ਮਜ਼ਦੂਰ ਵਰਗ ਆ ਇਹ ਸਰਕਾਰਾਂ ਬਣਾਉਣ ਦੇ ਵਿੱਚ ਇਹਨਾਂ ਦਾ ਯੋਗਦਾਨ ਹੁੰਦਾ ਮਜ਼ਦੂਰ ਦਾ ਜਿਹੜਾ ਅਮੀਰ ਬੰਦਾ ਉਹ ਤੇ ਵੋਟ ਪਾਉਣ ਨਿਕਲਦਾ ਹੀ ਨਹੀਂ ਬਾਹਰ ਜਾਂ ਉਹਦੀਆਂ ਵੋਟਾਂ ਹੈਗੀਆਂ ਨਹੀਂ ਜਾਂ ਹੈਗੀਆਂ ਤੇ ਕੇ ਦੇ ਦੋ ਬੱਚੇ ਨੇ ਉਹ ਸਾਰੇ ਕੋਈ ਇੰਗਲੈਂਡ ਬੈਠਾ ਕੋਈ ਦੁਬਈ ਬੈਠਾ ਕੋਈ ਕਿਤੇ ਬੈਠਾ ਇੱਕ ਮਜ਼ਦੂਰ ਵਰਗ ਆ ਜਿਹੜਾ ਇਹਦੇ ਬੱਚੇ ਜਿਹੜੇ ਆ ਲਗਭਗ ਸਾਰੇ ਹੀ ਇੱਥੇ ਹੁੰਦੇ ਨੇ ਇਹਨਾਂ ਦੀਆਂ ਵੋਟਾਂ ਇੱਥੇ ਹੁੰਦੀਆਂ ਨੇ ਵੇਖੋ ਅਸੀਂ ਜਿਵੇਂ ਬੇਨਤੀ ਕਰਦੇ ਆ ਕਿ ਜਿਵੇਂ ਰੇਤਾ ਦਾ ਇਹ ਜਿਉਂ ਸਰਕਾਰ ਬਣੀ ਆਏ ਆਮ ਸਰਕਾਰ ਰੇਤਾ ਨੂੰ ਇੰਨੀ ਅੱਗ ਲੱਗੀ ਐ ਕਿ ਗਰੀਬ ਬੰਦੇ ਦੇ ਵਸਦਾ ਰੋਗ ਨਹੀਂ ਐ ਕਿ ਮੈਂ ਮਕਾਨ ਨੂੰ ਬਣਾਣਾ ਕਿਉਂ ਸਮਾਨ ਹੀ ਇੰਨਾ ਮਹਿੰਗਾ ਵਾ ਉਹ ਬਣਾ ਹੀ ਨਹੀਂ ਸਕਦਾ ਰੇਤਾ ਜਿਹੜੀ ਆ ਹੁਣ ਇਹ 5000 ਤੋਂ ਥੱਲੇ ਨਹੀਂ ਆਉਂਦੀ ਪਹਿਲੀਆਂ ਜਿਹੜੀਆਂ ਸਰਕਾਰਾਂ ਸੀ ਉਦੋਂ 2500 ਨੂੰ 2200 ਨੂੰ 3500 ਨੂੰ ਰੇਤ ਵਿਕਦੀ ਰਹੀ ਆ ਪਰ ਜਦੋਂ ਦੀ ਇਹ ਸਰਕਾਰ ਆਈ ਆ ਅੱਗ ਲੱਗ ਗਈ ਸਮਾਨ ਨੂੰ ਵੇਖੋ ਇਹ ਜੋ ਸਰਕਾਰ ਆ ਸਰਕਾਰ ਕਹਿੰਦੀ ਸੀ ਕਿ ਮੈਂ ਰੇਤਾ ਜਿਹੜੀ ਆ ਸਸਤੀ ਕਰ ਦੂੰਗਾ ਭਾਈ ਸਸਤੀ ਰੇਤਾ ਕਿਹੜੀ ਹੋਈ ਆ ਕਿਤੇ ਵੀ ਨਹੀਂ ਹੋਈ ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਕਿ ਇਹ ਜੋ ਰੇਤਾ ਰੇਤਾ ਦੀ ਲੁੱਟ ਹੋ ਰਹੀ ਆ ਇਹਦੇ ਵੱਲ ਧਿਆਨ ਦਵੇ ਜਾਂ ਰੇਤਾ ਸਸਤੀ ਹੋਏਗੀ ਜੇ ਉਹਦੇ ਨਾਲ ਕਿੰਨੇ ਲੋਕ ਜੁੜੇ ਆ ਮਿਸਤਰੀ ਉਹਦੇ ਨਾਲ ਜੁੜਿਆ ਮਜ਼ਦੂਰ ਉਹਦੇ ਨਾਲ ਜੁੜਿਆ ਰੰਗ ਵਾਲਾ ਉਹਦੇ ਨਾਲ ਜੁੜਿਆ ਲੱਕੜ ਵਾਲਾ ਉਹਦੇ ਨਾਲ ਜੁੜਿਆ ਸੈਂਟਰੀ ਵਾਲਾ ਉਹਦੇ ਨਾਲ ਜੁੜਿਆ ਹਰ ਵਰਗ ਜਿਹੜਾ ਹੈ ਰੇਤਾ ਦੇ ਨਾਲ ਜੁੜਿਆ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਇਹ ਸਮਾਨ ਜਿਹੜਾ ਸਸਤਾ ਕਰਨ ਦੇਖੋ ਇਹ ਜੋ ਸਾਡੀਆਂ ਮੰਗਾਂ ਨੇ ਬਿਲਕੁਲ ਹੱਕੀ ਮੰਗਾਂ ਨੇ ਜਾਂ ਇਹਨਾਂ ਵੱਲ ਸਰਕਾਰ ਧਿਆਨ ਨਹੀਂ ਦਿੰਦੀ ਤੇ ਫਿਰ ਅਸੀਂ ਸ਼ਰਕ ਦੇ ਉੱਤੇ ਆਣ ਕੇ ਰੋਡ ਰੋਡ ਮੁਚਾਰਾ ਕਰਾਂਗੇ ਇਹ ਜਿਹੜੀ ਸਾਡੀ ਮੀਟਿੰਗ ਆ ਅਸੀਂ ਆਪਣੇ ਮਜ਼ਦੂਰ ਵਰਗ ਨੂੰ ਸੱਦ ਕੇ ਇਹੀ ਸਮਝਾਉਂਦੇ ਆਂ ਵੀ ਸਰਕਾਰਾਂ ਜਿਹੜੀਆਂ ਸਾਡੇ ਨਾਲ ਧੱਕਾ ਕਰਨ ਲੀਆਂ ਨੇ ਤੇ ਇਹ ਧੱਕਾ ਜਿਹੜਾ ਰੁਕਿਆ ਜਾਵੇ ਤਾਂ ਹੀ ਰੁਕੇ